ਇਹ ਦੁਨੀਆ ਦੀ ਜਿਹੜੀ ਸਿਰਮੌਰ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੋਂ ਪੰਜਾਬ ਨੇ ਇਸ ਦੇ ਰਾਹੀਂ ਬਹੁਤ ਵੱਡੀ ਤਰੱਕੀ ਕੀਤੀ। ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਇਸ ਯੂਨੀਵਰਸਿਟੀ ਨੇ ਬਹੁਤ ਮਿਹਨਤ ਕਰਕੇ ਪੰਜਾਬ ਦਾ ਜਿਹੜਾ ਵਾਤਾਵਰਨ ਵੀ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜੀ ਖੇਤੀਬਾੜੀ ਉਹਦੇ ਵੱਡੇ ਸੁਧਾਰ ਲਿਆ ਕੇ ਵੱਡੀ ਤਰੱਕੀ ਕੀਤੀ।
40 ਲੱਖ ਦੀ ਕੈਪੀਟਲ ਗ੍ਰਾਂਟ ਦਿੱਤੀ ਗਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਕਿਸ ਤਰ੍ਹਾਂ ਦੇਖਦੇ ਹੋ ਵੀ ਬੜਾ ਕੁਝ ਦੇਖਣ ਨੂੰ ਮਿਲ ਸਕਦਾ ਅੱਗੇ ਯੂਨੀਵਰਸਿਟੀ ਵਿੱਚ?
ਇਹ ਸਾਡੀ ਯੂਨੀਵਰਸਿਟੀ ਹੈ ਤੇ ਸਾਡੀ ਸਰਕਾਰ ਆ, ਸਾਡਾ ਫਰਜ਼ ਹੈ ਪੰਜਾਬ ਦੇ ਲੋਕਾਂ ਲਈ। ਵਾਈਸ ਚਾਂਸਲਰ ਸਾਹਿਬ ਗਏ ਸਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਅਸੀਂ ਸਾਰਿਆਂ ਨੇ ਜਿਹੜਾ ਸੋਚ ਹੈ ਚੀਫ ਮਿਨਿਸਟਰ ਦੀ ਕਿ ਸਾਡੀ ਖੇਤੀਬਾੜੀ ਤਰੱਕੀ ਕਰੇ।
ਪਾਣੀ ਦੀ ਬਚਾਅ ਵਾਸਤੇ ਕੀ ਪਾਣੀ ਦੀ ਬਚਾਅ, ਪਾਣੀ ਦੀ ਬਚਾਅ ਵਾਸਤੇ, ਪਾਣੀ ਦੀ ਸੰਭਾਲ ਵਾਸਤੇ ਕੀ ਸਾਨੂੰ ਉਪਰਾਲੇ ਦੱਸੋ ਖੁੱਡੀਆਂ ਸਾਹਿਬ।
ਸਰ, ਕਿਸਾਨਾਂ ਦਾ ਮੇਲਾ, ਕਿਸਾਨ ਮਹਾਪੰਚਾਇਤ ਹੋ ਰਹੀ ਹੈ।
ਹਾਂ,
ਸਰ, ਕਿਸਾਨ ਮਹਾਪੰਚਾਇਤ ਕੀ ਕਹਿਣਾ ਚਾਹੋਗੇ? ਰੋਕਿਆ ਗਿਆ ਕਿਸਾਨਾਂ ਨੂੰ, ਹਰਿਆਣਾ 'ਚ ਵੀ ਰੋਕਿਆ ਗਿਆ, ਯੂਪੀ 'ਚ ਵੀ ਰੋਕਿਆ ਗਿਆ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਉਹਨਾਂ ਸਰਕਾਰਾਂ ਦੀ ਇਹ ਚਾਹੀਦਾ ਨਹੀਂ ਰੋਕਣਾ ਇਹਨਾਂ ਨੂੰ, ਕਿਉਂਕਿ ਪੰਚਾਇਤਾਂ 'ਚ ਹੀ ਸਾਰੇ ਮਸਲੇ ਹੱਲ ਹੁੰਦੇ ਆ, ਉਹਨਾਂ ਨੂੰ ਕਿਸਾਨ ਪੰਚਾਇਤ ਕਰਨ ਦੇਣੀ ਚਾਹੀਦੀ।
ਕਹਿੰਦੇ ਪਹਿਲਾਂ ਮੈਦਾਨ ਵਿੱਚ ਵੀ ਗੰਦਾ ਪਾਣੀ ਪਾਤਾ ਗਿਆ ਰਾਤ ਨੂੰ। ਰਾਤ ਨੂੰ ਮੈਦਾਨ ਜਿਹੜਾ ਸੀਗਾ, ਜਿਹੜਾ ਰਾਮਲੀਲਾ, ਉੱਥੇ ਵੀ ਗੰਦਾ ਪਾਣੀ ਸੁੱਟਤਾ ਗਿਆ ਸੀਗਾ ਤੇ ਕਿਸਾਨਾਂ ਨੂੰ ਕਾਫੀ ਅਰੈਸਟ ਵੀ।
ਮੈਂ ਤਾਂ ਇੱਕੋ ਗੱਲ ਨਿਬੇੜ ਦਿੱਤੀ ਹੈ ਵੀ ਉਹ ਪੰਚਾਇਤ ਵਿੱਚ ਬਹੁਤ ਵੱਡੇ ਮਸਲੇ ਹੱਲ ਹੋਣੇ ਆ, ਉਹਨੂੰ ਕਰਨ ਦੇਣਾ ਚਾਹੀਦਾ।
ਸਰ, ਇਸ ਵਾਰ ਵਿਧਾਨ ਸਭਾ 'ਚ
ਸੋ ਇਹ ਸਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ। ਦੱਸ ਦਈਏ ਕਿ ਜਿਹੜੇ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ 2 ਦਿਨਾਂ ਦਾ ਜਿਹੜਾ ਕਿਸਾਨ ਮੇਲੇ ਦਾ ਅੱਜ ਆਗਾਜ਼ ਹੋ ਚੁੱਕਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡਾ ਜਿਹੜਾ ਇਹ ਮੇਲਾ ਮੰਨਿਆ ਜਾਂਦਾ ਹੈ ਪੰਜਾਬ ਦੇ ਵਿੱਚ, ਜਿਹੜਾ 2 ਦਿਨਾਂ ਦਾ ਜਿਹੜਾ ਕਿਸਾਨ ਮੇਲਾ ਆ। ਤੁਹਾਨੂੰ ਦੱਸ ਦਈਏ ਕਿ ਅੱਜ ਵਿਸ਼ੇਸ਼ ਤੌਰ ਤੇ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਸ ਦਾ ਆਗਾਜ਼ ਕੀਤਾ ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿਹੜਾ ਨੇ 40 ਲੱਖ ਜਿਹੜੇ 40 ਕਰੋੜ ਦੀ ਗ੍ਰਾਂਟ ਦਿੱਤੀ ਗਈ, ਕੈਪੀਟਲ ਗ੍ਰਾਂਟ ਦਿੱਤੀ ਗਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ। ਉਸ ਦੇ ਨਾਲ ਹੀ ਇੱਕ ਸਪਸ਼ਟ ਗੱਲ ਆਖੀ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਦਾਂ ਦੀਆਂ ਹੋਰ ਗ੍ਰਾਂਟਾਂ ਦੇ ਕੇ ਸਭ ਤੋਂ ਵੱਡੀ ਸਿਰਮੌਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਬਣਾਇਆ ਜਾਵੇਗਾ। ਕੈਮਰਾਮੈਨ ਮੁਨੀਸ਼ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
ਇਹ ਦੁਨੀਆ ਦੀ ਜਿਹੜੀ ਸਿਰਮੌਰ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੋਂ ਪੰਜਾਬ ਨੇ ਇਸ ਦੇ ਰਾਹੀਂ ਬਹੁਤ ਵੱਡੀ ਤਰੱਕੀ ਕੀਤੀ। ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਇਸ ਯੂਨੀਵਰਸਿਟੀ ਨੇ ਬਹੁਤ ਮਿਹਨਤ ਕਰਕੇ ਪੰਜਾਬ ਦਾ ਜਿਹੜਾ ਵਾਤਾਵਰਨ ਵੀ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜੀ ਖੇਤੀਬਾੜੀ ਉਹਦੇ ਵੱਡੇ ਸੁਧਾਰ ਲਿਆ ਕੇ ਵੱਡੀ ਤਰੱਕੀ ਕੀਤੀ।
40 ਲੱਖ ਦੀ ਕੈਪੀਟਲ ਗ੍ਰਾਂਟ ਦਿੱਤੀ ਗਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਕਿਸ ਤਰ੍ਹਾਂ ਦੇਖਦੇ ਹੋ ਵੀ ਬੜਾ ਕੁਝ ਦੇਖਣ ਨੂੰ ਮਿਲ ਸਕਦਾ ਅੱਗੇ ਯੂਨੀਵਰਸਿਟੀ ਵਿੱਚ?
ਇਹ ਸਾਡੀ ਯੂਨੀਵਰਸਿਟੀ ਹੈ ਤੇ ਸਾਡੀ ਸਰਕਾਰ ਆ, ਸਾਡਾ ਫਰਜ਼ ਹੈ ਪੰਜਾਬ ਦੇ ਲੋਕਾਂ ਲਈ। ਵਾਈਸ ਚਾਂਸਲਰ ਸਾਹਿਬ ਗਏ ਸਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਅਸੀਂ ਸਾਰਿਆਂ ਨੇ ਜਿਹੜਾ ਸੋਚ ਹੈ ਚੀਫ ਮਿਨਿਸਟਰ ਦੀ ਕਿ ਸਾਡੀ ਖੇਤੀਬਾੜੀ ਤਰੱਕੀ ਕਰੇ।
ਪਾਣੀ ਦੀ ਬਚਾਅ ਵਾਸਤੇ ਕੀ ਪਾਣੀ ਦੀ ਬਚਾਅ, ਪਾਣੀ ਦੀ ਬਚਾਅ ਵਾਸਤੇ, ਪਾਣੀ ਦੀ ਸੰਭਾਲ ਵਾਸਤੇ ਕੀ ਸਾਨੂੰ ਉਪਰਾਲੇ ਦੱਸੋ ਖੁੱਡੀਆਂ ਸਾਹਿਬ।
ਸਰ, ਕਿਸਾਨਾਂ ਦਾ ਮੇਲਾ, ਕਿਸਾਨ ਮਹਾਪੰਚਾਇਤ ਹੋ ਰਹੀ ਹੈ।
ਹਾਂ, ਦੇਖੋ, ਉਹਨਾਂ ਸਰਕਾਰਾਂ ਦੀ ਇਹ ਚਾਹੀਦਾ ਨਹੀਂ ਰੋਕਣਾ ਇਹਨਾਂ ਨੂੰ, ਕਿਉਂਕਿ ਪੰਚਾਇਤਾਂ 'ਚ ਹੀ ਸਾਰੇ ਮਸਲੇ ਹੱਲ ਹੁੰਦੇ ਆ, ਉਹਨਾਂ ਨੂੰ ਕਿਸਾਨ ਪੰਚਾਇਤ ਕਰਨ ਦੇਣੀ ਚਾਹੀਦੀ।
ਸਰ, ਕਿਸਾਨ ਮਹਾਪੰਚਾਇਤ ਕੀ ਕਹਿਣਾ ਚਾਹੋਗੇ? ਰੋਕਿਆ ਗਿਆ ਕਿਸਾਨਾਂ ਨੂੰ, ਹਰਿਆਣਾ 'ਚ ਵੀ ਰੋਕਿਆ ਗਿਆ, ਯੂਪੀ 'ਚ ਵੀ ਰੋਕਿਆ ਗਿਆ, ਕੀ ਕਹਿਣਾ ਚਾਹੋਗੇ ਸਰ? ਕਹਿੰਦੇ ਪਹਿਲਾਂ ਮੈਦਾਨ ਵਿੱਚ ਵੀ ਗੰਦਾ ਪਾਣੀ ਪਾਤਾ ਗਿਆ ਰਾਤ ਨੂੰ। ਰਾਤ ਨੂੰ ਮੈਦਾਨ ਜਿਹੜਾ ਸੀਗਾ, ਜਿਹੜਾ ਰਾਮਲੀਲਾ, ਉੱਥੇ ਵੀ ਗੰਦਾ ਪਾਣੀ ਸੁੱਟਤਾ ਗਿਆ ਸੀਗਾ ਤੇ ਕਿਸਾਨਾਂ ਨੂੰ ਕਾਫੀ ਅਰੈਸਟ ਵੀ।
ਮੈਂ ਤਾਂ ਇੱਕੋ ਗੱਲ ਨਿਬੇੜ ਦਿੱਤੀ ਹੈ ਵੀ ਉਹ ਪੰਚਾਇਤ ਵਿੱਚ ਬਹੁਤ ਵੱਡੇ ਮਸਲੇ ਹੱਲ ਹੋਣੇ ਆ, ਉਹਨੂੰ ਕਰਨ ਦੇਣਾ ਚਾਹੀਦਾ।
ਸੋ ਇਹ ਸਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ। ਦੱਸ ਦਈਏ ਕਿ ਜਿਹੜੇ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ 2 ਦਿਨਾਂ ਦਾ ਜਿਹੜਾ ਕਿਸਾਨ ਮੇਲੇ ਦਾ ਅੱਜ ਆਗਾਜ਼ ਹੋ ਚੁੱਕਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡਾ ਜਿਹੜਾ ਇਹ ਮੇਲਾ ਮੰਨਿਆ ਜਾਂਦਾ ਹੈ ਪੰਜਾਬ ਦੇ ਵਿੱਚ, ਜਿਹੜਾ 2 ਦਿਨਾਂ ਦਾ ਜਿਹੜਾ ਕਿਸਾਨ ਮੇਲਾ ਆ। ਤੁਹਾਨੂੰ ਦੱਸ ਦਈਏ ਕਿ ਅੱਜ ਵਿਸ਼ੇਸ਼ ਤੌਰ ਤੇ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਸ ਦਾ ਆਗਾਜ਼ ਕੀਤਾ ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿਹੜਾ ਨੇ 40 ਲੱਖ ਜਿਹੜੇ 40 ਕਰੋੜ ਦੀ ਗ੍ਰਾਂਟ ਦਿੱਤੀ ਗਈ, ਕੈਪੀਟਲ ਗ੍ਰਾਂਟ ਦਿੱਤੀ ਗਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ। ਉਸ ਦੇ ਨਾਲ ਹੀ ਇੱਕ ਸਪਸ਼ਟ ਗੱਲ ਆਖੀ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਦਾਂ ਦੀਆਂ ਹੋਰ ਗ੍ਰਾਂਟਾਂ ਦੇ ਕੇ ਸਭ ਤੋਂ ਵੱਡੀ ਸਿਰਮੌਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਬਣਾਇਆ ਜਾਵੇਗਾ। ਕੈਮਰਾਮੈਨ ਮੁਨੀਸ਼ ਨਾਲ ਸੰਦੀਪ ਸ਼ਰਮਾ, Dainik Savera TV, ਲੁਧਿਆਣਾ।
ਇਹ ਦੁਨੀਆ ਦੀ ਜਿਹੜੀ ਸਿਰਮੌਰ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੋਂ ਪੰਜਾਬ ਨੇ ਇਸ ਦੇ ਰਾਹੀਂ ਬਹੁਤ ਵੱਡੀ ਤਰੱਕੀ ਕੀਤੀ। ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਇਸ ਯੂਨੀਵਰਸਿਟੀ ਨੇ ਬਹੁਤ ਮਿਹਨਤ ਕਰਕੇ ਪੰਜਾਬ ਦਾ ਜਿਹੜਾ ਵਾਤਾਵਰਨ ਵੀ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜੀ ਖੇਤੀਬਾੜੀ ਉਹਦੇ ਵੱਡੇ ਸੁਧਾਰ ਲਿਆ ਕੇ ਵੱਡੀ ਤਰੱਕੀ ਕੀਤੀ।
40 ਲੱਖ ਦੀ ਕੈਪੀਟਲ ਗ੍ਰਾਂਟ ਦਿੱਤੀ ਗਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਕਿਸ ਤਰ੍ਹਾਂ ਦੇਖਦੇ ਹੋ ਵੀ ਬੜਾ ਕੁਝ ਦੇਖਣ ਨੂੰ ਮਿਲ ਸਕਦਾ ਅੱਗੇ ਯੂਨੀਵਰਸਿਟੀ ਵਿੱਚ?
ਇਹ ਸਾਡੀ ਯੂਨੀਵਰਸਿਟੀ ਹੈ ਤੇ ਸਾਡੀ ਸਰਕਾਰ ਆ, ਸਾਡਾ ਫਰਜ਼ ਹੈ ਪੰਜਾਬ ਦੇ ਲੋਕਾਂ ਲਈ। ਵਾਈਸ ਚਾਂਸਲਰ ਸਾਹਿਬ ਗਏ ਸਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਅਸੀਂ ਸਾਰਿਆਂ ਨੇ ਜਿਹੜਾ ਸੋਚ ਹੈ ਚੀਫ ਮਿਨਿਸਟਰ ਦੀ ਕਿ ਸਾਡੀ ਖੇਤੀਬਾੜੀ ਤਰੱਕੀ ਕਰੇ।
ਪਾਣੀ ਦੀ ਬਚਾਅ ਵਾਸਤੇ ਕੀ ਪਾਣੀ ਦੀ ਬਚਾਅ, ਪਾਣੀ ਦੀ ਬਚਾਅ ਵਾਸਤੇ, ਪਾਣੀ ਦੀ ਸੰਭਾਲ ਵਾਸਤੇ ਕੀ ਸਾਨੂੰ ਉਪਰਾਲੇ ਦੱਸੋ ਖੁੱਡੀਆਂ ਸਾਹਿਬ।
ਸਰ, ਕਿਸਾਨਾਂ ਦਾ ਮੇਲਾ, ਕਿਸਾਨ ਮਹਾਪੰਚਾਇਤ ਹੋ ਰਹੀ ਹੈ।
ਹਾਂ, ਦੇਖੋ, ਉਹਨਾਂ ਸਰਕਾਰਾਂ ਦੀ ਇਹ ਚਾਹੀਦਾ ਨਹੀਂ ਰੋਕਣਾ ਇਹਨਾਂ ਨੂੰ, ਕਿਉਂਕਿ ਪੰਚਾਇਤਾਂ 'ਚ ਹੀ ਸਾਰੇ ਮਸਲੇ ਹੱਲ ਹੁੰਦੇ ਆ, ਉਹਨਾਂ ਨੂੰ ਕਿਸਾਨ ਪੰਚਾਇਤ ਕਰਨ ਦੇਣੀ ਚਾਹੀਦੀ।
ਸਰ, ਕਿਸਾਨ ਮਹਾਪੰਚਾਇਤ ਕੀ ਕਹਿਣਾ ਚਾਹੋਗੇ? ਰੋਕਿਆ ਗਿਆ ਕਿਸਾਨਾਂ ਨੂੰ, ਹਰਿਆਣਾ 'ਚ ਵੀ ਰੋਕਿਆ ਗਿਆ, ਯੂਪੀ 'ਚ ਵੀ ਰੋਕਿਆ ਗਿਆ, ਕੀ ਕਹਿਣਾ ਚਾਹੋਗੇ ਸਰ? ਕਹਿੰਦੇ ਪਹਿਲਾਂ ਮੈਦਾਨ ਵਿੱਚ ਵੀ ਗੰਦਾ ਪਾਣੀ ਪਾਤਾ ਗਿਆ ਰਾਤ ਨੂੰ। ਰਾਤ ਨੂੰ ਮੈਦਾਨ ਜਿਹੜਾ ਸੀਗਾ, ਜਿਹੜਾ ਰਾਮਲੀਲਾ, ਉੱਥੇ ਵੀ ਗੰਦਾ ਪਾਣੀ ਸੁੱਟਤਾ ਗਿਆ ਸੀਗਾ ਤੇ ਕਿਸਾਨਾਂ ਨੂੰ ਕਾਫੀ ਅਰੈਸਟ ਵੀ।
ਮੈਂ ਤਾਂ ਇੱਕੋ ਗੱਲ ਨਿਬੇੜ ਦਿੱਤੀ ਹੈ ਵੀ ਉਹ ਪੰਚਾਇਤ ਵਿੱਚ ਬਹੁਤ ਵੱਡੇ ਮਸਲੇ ਹੱਲ ਹੋਣੇ ਆ, ਉਹਨੂੰ ਕਰਨ ਦੇਣਾ ਚਾਹੀਦਾ।
ਸੋ ਇਹ ਸਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ। ਦੱਸ ਦਈਏ ਕਿ ਜਿਹੜੇ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ 2 ਦਿਨਾਂ ਦਾ ਜਿਹੜਾ ਕਿਸਾਨ ਮੇਲੇ ਦਾ ਅੱਜ ਆਗਾਜ਼ ਹੋ ਚੁੱਕਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡਾ ਜਿਹੜਾ ਇਹ ਮੇਲਾ ਮੰਨਿਆ ਜਾਂਦਾ ਹੈ ਪੰਜਾਬ ਦੇ ਵਿੱਚ, ਜਿਹੜਾ 2 ਦਿਨਾਂ ਦਾ ਜਿਹੜਾ ਕਿਸਾਨ ਮੇਲਾ ਆ। ਤੁਹਾਨੂੰ ਦੱਸ ਦਈਏ ਕਿ ਅੱਜ ਵਿਸ਼ੇਸ਼ ਤੌਰ ਤੇ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਸ ਦਾ ਆਗਾਜ਼ ਕੀਤਾ ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿਹੜਾ ਨੇ 40 ਲੱਖ ਜਿਹੜੇ 40 ਕਰੋੜ ਦੀ ਗ੍ਰਾਂਟ ਦਿੱਤੀ ਗਈ, ਕੈਪੀਟਲ ਗ੍ਰਾਂਟ ਦਿੱਤੀ ਗਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ। ਉਸ ਦੇ ਨਾਲ ਹੀ ਇੱਕ ਸਪਸ਼ਟ ਗੱਲ ਆਖੀ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਦਾਂ ਦੀਆਂ ਹੋਰ ਗ੍ਰਾਂਟਾਂ ਦੇ ਕੇ ਸਭ ਤੋਂ ਵੱਡੀ ਸਿਰਮੌਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਬਣਾਇਆ ਜਾਵੇਗਾ। ਕੈਮਰਾਮੈਨ ਮੁਨੀਸ਼ ਨਾਲ ਸੰਦੀਪ ਸ਼ਰਮਾ, Dainik Savera TV, ਲੁਧਿਆਣਾ।
ਇਹ ਦੁਨੀਆ ਦੀ ਜਿਹੜੀ ਸਿਰਮੌਰ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੋਂ ਪੰਜਾਬ ਨੇ ਇਸ ਦੇ ਰਾਹੀਂ ਬਹੁਤ ਵੱਡੀ ਤਰੱਕੀ ਕੀਤੀ। ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਇਸ ਯੂਨੀਵਰਸਿਟੀ ਨੇ ਬਹੁਤ ਮਿਹਨਤ ਕਰਕੇ ਪੰਜਾਬ ਦਾ ਜਿਹੜਾ ਵਾਤਾਵਰਨ ਵੀ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜੀ ਖੇਤੀਬਾੜੀ ਉਹਦੇ ਵੱਡੇ ਸੁਧਾਰ ਲਿਆ ਕੇ ਵੱਡੀ ਤਰੱਕੀ ਕੀਤੀ।
40 ਲੱਖ ਦੀ ਕੈਪੀਟਲ ਗ੍ਰਾਂਟ ਦਿੱਤੀ ਗਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਕਿਸ ਤਰ੍ਹਾਂ ਦੇਖਦੇ ਹੋ ਵੀ ਬੜਾ ਕੁਝ ਦੇਖਣ ਨੂੰ ਮਿਲ ਸਕਦਾ ਅੱਗੇ ਯੂਨੀਵਰਸਿਟੀ ਵਿੱਚ?
ਇਹ ਸਾਡੀ ਯੂਨੀਵਰਸਿਟੀ ਹੈ ਤੇ ਸਾਡੀ ਸਰਕਾਰ ਆ, ਸਾਡਾ ਫਰਜ਼ ਹੈ ਪੰਜਾਬ ਦੇ ਲੋਕਾਂ ਲਈ। ਵਾਈਸ ਚਾਂਸਲਰ ਸਾਹਿਬ ਗਏ ਸਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਅਸੀਂ ਸਾਰਿਆਂ ਨੇ ਜਿਹੜਾ ਸੋਚ ਹੈ ਚੀਫ ਮਿਨਿਸਟਰ ਦੀ ਕਿ ਸਾਡੀ ਖੇਤੀਬਾੜੀ ਤਰੱਕੀ ਕਰੇ।
ਪਾਣੀ ਦੀ ਬਚਾਅ ਵਾਸਤੇ ਕੀ ਪਾਣੀ ਦੀ ਬਚਾਅ, ਪਾਣੀ ਦੀ ਬਚਾਅ ਵਾਸਤੇ, ਪਾਣੀ ਦੀ ਸੰਭਾਲ ਵਾਸਤੇ ਕੀ ਸਾਨੂੰ ਉਪਰਾਲੇ ਦੱਸੋ ਖੁੱਡੀਆਂ ਸਾਹਿਬ।
ਸਰ, ਕਿਸਾਨਾਂ ਦਾ ਮੇਲਾ, ਕਿਸਾਨ ਮਹਾਪੰਚਾਇਤ ਹੋ ਰਹੀ ਹੈ।
ਹਾਂ, ਦੇਖੋ, ਉਹਨਾਂ ਸਰਕਾਰਾਂ ਦੀ ਇਹ ਚਾਹੀਦਾ ਨਹੀਂ ਰੋਕਣਾ ਇਹਨਾਂ ਨੂੰ, ਕਿਉਂਕਿ ਪੰਚਾਇਤਾਂ 'ਚ ਹੀ ਸਾਰੇ ਮਸਲੇ ਹੱਲ ਹੁੰਦੇ ਆ, ਉਹਨਾਂ ਨੂੰ ਕਿਸਾਨ ਪੰਚਾਇਤ ਕਰਨ ਦੇਣੀ ਚਾਹੀਦੀ।
ਸਰ, ਕਿਸਾਨ ਮਹਾਪੰਚਾਇਤ ਕੀ ਕਹਿਣਾ ਚਾਹੋਗੇ? ਰੋਕਿਆ ਗਿਆ ਕਿਸਾਨਾਂ ਨੂੰ, ਹਰਿਆਣਾ 'ਚ ਵੀ ਰੋਕਿਆ ਗਿਆ, ਯੂਪੀ 'ਚ ਵੀ ਰੋਕਿਆ ਗਿਆ, ਕੀ ਕਹਿਣਾ ਚਾਹੋਗੇ ਸਰ? ਕਹਿੰਦੇ ਪਹਿਲਾਂ ਮੈਦਾਨ ਵਿੱਚ ਵੀ ਗੰਦਾ ਪਾਣੀ ਪਾਤਾ ਗਿਆ ਰਾਤ ਨੂੰ। ਰਾਤ ਨੂੰ ਮੈਦਾਨ ਜਿਹੜਾ ਸੀਗਾ, ਜਿਹੜਾ ਰਾਮਲੀਲਾ, ਉੱਥੇ ਵੀ ਗੰਦਾ ਪਾਣੀ ਸੁੱਟਤਾ ਗਿਆ ਸੀਗਾ ਤੇ ਕਿਸਾਨਾਂ ਨੂੰ ਕਾਫੀ ਅਰੈਸਟ ਵੀ।
ਮੈਂ ਤਾਂ ਇੱਕੋ ਗੱਲ ਨਿਬੇੜ ਦਿੱਤੀ ਹੈ ਵੀ ਉਹ ਪੰਚਾਇਤ ਵਿੱਚ ਬਹੁਤ ਵੱਡੇ ਮਸਲੇ ਹੱਲ ਹੋਣੇ ਆ, ਉਹਨੂੰ ਕਰਨ ਦੇਣਾ ਚਾਹੀਦਾ।
ਸੋ ਇਹ ਸਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ। ਦੱਸ ਦਈਏ ਕਿ ਜਿਹੜੇ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ 2 ਦਿਨਾਂ ਦਾ ਜਿਹੜਾ ਕਿਸਾਨ ਮੇਲੇ ਦਾ ਅੱਜ ਆਗਾਜ਼ ਹੋ ਚੁੱਕਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡਾ ਜਿਹੜਾ ਇਹ ਮੇਲਾ ਮੰਨਿਆ ਜਾਂਦਾ ਹੈ ਪੰਜਾਬ ਦੇ ਵਿੱਚ, ਜਿਹੜਾ 2 ਦਿਨਾਂ ਦਾ ਜਿਹੜਾ ਕਿਸਾਨ ਮੇਲਾ ਆ। ਤੁਹਾਨੂੰ ਦੱਸ ਦਈਏ ਕਿ ਅੱਜ ਵਿਸ਼ੇਸ਼ ਤੌਰ ਤੇ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਸ ਦਾ ਆਗਾਜ਼ ਕੀਤਾ ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿਹੜਾ ਨੇ 40 ਲੱਖ ਜਿਹੜੇ 40 ਕਰੋੜ ਦੀ ਗ੍ਰਾਂਟ ਦਿੱਤੀ ਗਈ, ਕੈਪੀਟਲ ਗ੍ਰਾਂਟ ਦਿੱਤੀ ਗਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ। ਉਸ ਦੇ ਨਾਲ ਹੀ ਇੱਕ ਸਪਸ਼ਟ ਗੱਲ ਆਖੀ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਦਾਂ ਦੀਆਂ ਹੋਰ ਗ੍ਰਾਂਟਾਂ ਦੇ ਕੇ ਸਭ ਤੋਂ ਵੱਡੀ ਸਿਰਮੌਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਬਣਾਇਆ ਜਾਵੇਗਾ। ਕੈਮਰਾਮੈਨ ਮੁਨੀਸ਼ ਨਾਲ ਸੰਦੀਪ ਸ਼ਰਮਾ, Dainik Savera TV, ਲੁਧਿਆਣਾ।
ਇਹ ਦੁਨੀਆ ਦੀ ਜਿਹੜੀ ਸਿਰਮੌਰ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੋਂ ਪੰਜਾਬ ਨੇ ਇਸ ਦੇ ਰਾਹੀਂ ਬਹੁਤ ਵੱਡੀ ਤਰੱਕੀ ਕੀਤੀ। ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਇਸ ਯੂਨੀਵਰਸਿਟੀ ਨੇ ਬਹੁਤ ਮਿਹਨਤ ਕਰਕੇ ਪੰਜਾਬ ਦਾ ਜਿਹੜਾ ਵਾਤਾਵਰਨ ਵੀ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜੀ ਖੇਤੀਬਾੜੀ ਉਹਦੇ ਵੱਡੇ ਸੁਧਾਰ ਲਿਆ ਕੇ ਵੱਡੀ ਤਰੱਕੀ ਕੀਤੀ।
40 ਲੱਖ ਦੀ ਕੈਪੀਟਲ ਗ੍ਰਾਂਟ ਦਿੱਤੀ ਗਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਕਿਸ ਤਰ੍ਹਾਂ ਦੇਖਦੇ ਹੋ ਵੀ ਬੜਾ ਕੁਝ ਦੇਖਣ ਨੂੰ ਮਿਲ ਸਕਦਾ ਅੱਗੇ ਯੂਨੀਵਰਸਿਟੀ ਵਿੱਚ?
ਇਹ ਸਾਡੀ ਯੂਨੀਵਰਸਿਟੀ ਹੈ ਤੇ ਸਾਡੀ ਸਰਕਾਰ ਆ, ਸਾਡਾ ਫਰਜ਼ ਹੈ ਪੰਜਾਬ ਦੇ ਲੋਕਾਂ ਲਈ। ਵਾਈਸ ਚਾਂਸਲਰ ਸਾਹਿਬ ਗਏ ਸਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਅਸੀਂ ਸਾਰਿਆਂ ਨੇ ਜਿਹੜਾ ਸੋਚ ਹੈ ਚੀਫ ਮਿਨਿਸਟਰ ਦੀ ਕਿ ਸਾਡੀ ਖੇਤੀਬਾੜੀ ਤਰੱਕੀ ਕਰੇ।
ਪਾਣੀ ਦੀ ਬਚਾਅ ਵਾਸਤੇ ਕੀ ਪਾਣੀ ਦੀ ਬਚਾਅ, ਪਾਣੀ ਦੀ ਬਚਾਅ ਵਾਸਤੇ, ਪਾਣੀ ਦੀ ਸੰਭਾਲ ਵਾਸਤੇ ਕੀ ਸਾਨੂੰ ਉਪਰਾਲੇ ਦੱਸੋ ਖੁੱਡੀਆਂ ਸਾਹਿਬ।
ਸਰ, ਕਿਸਾਨਾਂ ਦਾ ਮੇਲਾ, ਕਿਸਾਨ ਮਹਾਪੰਚਾਇਤ ਹੋ ਰਹੀ ਹੈ।
ਹਾਂ,
ਕਿਸਾਨ ਮਹਾਪੰਚਾਇਤ, ਕੀ ਕਹਿਣਾ ਚਾਹੋਗੇ? ਰੋਕਿਆ ਗਿਆ ਕਿਸਾਨਾਂ ਨੂੰ, ਹਰਿਆਣਾ 'ਚ ਵੀ ਰੋਕਿਆ ਗਿਆ, ਯੂਪੀ 'ਚ ਵੀ ਰੋਕਿਆ ਗਿਆ, ਕੀ ਕਹਿਣਾ ਚਾਹੋਗੇ ਸਰ?
ਵੇਖੋ, ਉਹਨਾਂ ਸਰਕਾਰਾਂ ਦੀ ਇਹ ਚਾਹੀਦਾ ਨਹੀਂ ਰੋਕਣਾ ਇਹਨਾਂ ਨੂੰ, ਕਿਉਂਕਿ ਪੰਚਾਇਤਾਂ 'ਚ ਹੀ ਸਾਰੇ ਮਸਲੇ ਹੱਲ ਹੁੰਦੇ ਆ, ਉਹਨਾਂ ਨੂੰ ਕਿਸਾਨ ਪੰਚਾਇਤ ਕਰਨ ਦੇਣੀ ਚਾਹੀਦੀ।
ਕਹਿੰਦੇ ਮਤਲਬ ਮੈਦਾਨ ਵਿੱਚ ਵੀ ਗੰਦਾ ਪਾਣੀ ਪਾਤਾ ਗਿਆ ਰਾਤ ਨੂੰ। ਰਾਤ ਨੂੰ ਮੈਦਾਨ ਜਿਹੜਾ ਸੀਗਾ, ਜਿਹੜਾ ਰਾਮਲੀਲਾ, ਉਹ 'ਚ ਵੀ ਗੰਦਾ ਪਾਣੀ ਸੁੱਟਤਾ ਗਿਆ ਸੀਗਾ ਤੇ ਕਿਸਾਨਾਂ ਨੂੰ ਕਾਫੀ ਅਰੈਸਟ ਵੀ।
ਮੈਂ ਤਾਂ ਇੱਕੋ ਗੱਲ ਨਿਬੇੜ ਦਿੱਤੀ ਹੈ ਵੀ ਉਹ ਪੰਚਾਇਤ ਵਿੱਚ ਬਹੁਤ ਵੱਡੇ ਮਸਲੇ ਹੱਲ ਹੋਣੇ ਆ, ਉਹਨੂੰ ਕਰਨ ਦੇਣਾ ਚਾਹੀਦਾ।
ਸਰ, ਇਸ ਵਾਰ ਵਿਧਾਨ ਸਭਾ 'ਚ
ਸੋ ਇਹ ਸਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ। ਦੱਸ ਦਈਏ ਕਿ ਜਿਹੜੇ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੋ ਦਿਨਾਂ ਦਾ ਜਿਹੜਾ ਕਿਸਾਨ ਮੇਲੇ ਦਾ ਅੱਜ ਆਗਾਜ਼ ਹੋ ਚੁੱਕਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡਾ ਜਿਹੜਾ ਇਹ ਮੇਲਾ ਮੰਨਿਆ ਜਾਂਦਾ ਹੈ ਪੰਜਾਬ ਦੇ ਵਿੱਚ, ਜਿਹੜਾ 2 ਦਿਨਾਂ ਦਾ ਜਿਹੜਾ ਕਿਸਾਨ ਮੇਲਾ ਆ। ਤੁਹਾਨੂੰ ਦੱਸ ਦਈਏ ਕਿ ਅੱਜ ਵਿਸ਼ੇਸ਼ ਤੌਰ ਤੇ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਸ ਦਾ ਆਗਾਜ਼ ਕੀਤਾ ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿਹੜਾ ਨੇ 40 ਲੱਖ ਜਿਹੜੀ 40 ਕਰੋੜ ਦੀ ਗ੍ਰਾਂਟ ਦਿੱਤੀ ਗਈ, ਕੈਪੀਟਲ ਗ੍ਰਾਂਟ ਦਿੱਤੀ ਗਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ। ਉਸ ਦੇ ਨਾਲ ਹੀ ਇੱਕ ਸਪਸ਼ਟ ਗੱਲ ਆਖੀ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇੱਦਾਂ ਦੀਆਂ ਹੋਰ ਗ੍ਰਾਂਟਾਂ ਦੇ ਕੇ ਸਭ ਤੋਂ ਵੱਡੀ ਸਿਰਮੌਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਬਣਾਇਆ ਜਾਵੇਗਾ। ਕੈਮਰਾਮੈਨ ਮੁਨੀਸ਼ ਨਾਲ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।